ਉਪਯੋਗ ਨਹੀਂ ਕੀਤਾ। ਅੰਮ੍ਰਿਤ ਵੇਲਾ ਆਇਆ ਹੈ, ਇਹਦੀ ਵਰਤੋਂ ਨਹੀਂ ਕੀਤੀ, ਆਲਸ। ਕੀਰਤਨ ਦਾ ਪ੍ਰਵਾਹ ਚੱਲ ਰਿਹਾ ਸੀ, ਇਸ ਦੇ ਡੁਬਕੀ ਨਹੀਂ ਲਾਈ, ਆਲਸ। ਅਗੰਮੀ ਬਾਣੀ ਸਤਿਗੁਰ ਨੇ ਦਿੱਤੀ, ਇਸ ਦਾ ਜਪ ਨਹੀਂ ਕੀਤਾ, ਆਲਸ। ਮਨੁੱਖਾ ਜਨਮ ਮਿਲਿਆ ਸਫਲ ਕਰਨ ਲਈ, ਨਹੀਂ ਸਫਲ ਕਰ ਸਕਿਆ, ਆਲਸ। ਅਗਰ ਕੋਈ ਮਨੁੱਖ ਮਹਾਨ ਨਹੀਂ ਹੋ ਸਕਿਆ, ਕੋਈ ਮਨੁੱਖ ਭਗਵਾਨ ਦਾ ਰੂਪ ਨਹੀਂ ਹੋ ਸਕਿਆ, ਕੋਈ ਮਨੁੱਖ ਅੰਮ੍ਰਿਤ ਵੇਲੇ ਨੂੰ ਵਰਤ ਨਹੀਂ ਸਕਿਆ, ਕੋਈ ਮਨੁੱਖ ਗੁਰਬਾਣੀ ਤੋਂ ਲਾਭ ਨਹੀਂ ਉਠਾ ਸਕਿਆ, ਤਾਂ ਰੋਗ ਕੀ? ਆਲਸ। ਤੇਰਾ ਆਲਸ ਕਹਾਂ ਗਇਓ ਰੀ। ਅਜੋਕੇ ਸਿਆਣੇ ਇਸ ਨਾਲ ਸਹਿਮਤ ਨੇ ਕਿ ਸ਼ੁਭ ਕਰਮ ਲਈ ਮਨੁੱਖ ਆਲਸੀ ਹੈ, ਬਾਕੀ ਨਹੀਂ। ਬਾਕੀ ਸਭ ਕੰਮਾਂ ਲਈ ਇਹ ਉਦਮੀ ਹੈ। ਸਾਰੋ ਦਿਨਸ ਮਜੂਰੀ ਕਰੇ, ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੇ। ਸਾਰਾ ਦਿਨ ਭੱਜ ਦੌੜ ਹੈ, ਆਲਸ ਨਹੀਂ, ਮਜਾਲ ਏ ਨੇੜੇ ਆਵੇ। ਨਾ ਤਨ ਦੇ ਤਲ ਤੇ ਆਲਸ, ਨਾ ਦਿਮਾਗ ਦੇ ਤਲ ਤੇ ਆਲਸ। ਸੋਚੀ ਜਾ ਰਿਹਾ ਹੈ ਦਿਮਾਗ, ਕਰ ਰਿਹਾ ਹੈ ਸਰੀਰ, ਕੋਈ ਆਲਸ ਨਹੀਂ। ਬਖਸ਼ਿਸ਼ ਭਰਿਆ ਸਮਾਂ ਆਇਆ, ਬ੍ਰਹਮ ਮਹੂਰਤ, ਅਲਲ ਸੁਬਹ, ਅੰਮ੍ਰਿਤ ਵੇਲਾ, ਸੁੱਤਾ ਹੀ ਰਹਿ ਗਿਆ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓ ਰੀ। ਮਹਾ ਮੋਹਨੀ ਤੁਧ ਨਾ ਵਿਆਪੇ, ਤੇਰਾ ਆਲਸ ਕਹਾਂ ਗਇਓ ਰੀ। ਅਗਰ ਕੋਈ ਇਨਸਾਨ ਹੋ ਕੇ ਭਗਵਾਨ ਨਹੀਂ ਹੋ ਸਕਿਆ ਤਾਂ ਕਾਰਨ ਇੱਕੋ ਹੀ ਹੈ, ਆਲਸ। ਜੋ ਕੁਛ ਇਹ ਕਰ ਸਕਦਾ ਸੀ, ਨਹੀਂ ਕੀਤਾ। ਜੋ ਸਮਾਂ ਅਵਸਰ ਪ੍ਰਭੂ ਨੇ ਬਖਸ਼ਿਸ਼ ਕੀਤਾ ਸੀ, ਉਸ ਅਵਸਰ ਤੋਂ ਲਾਭ ਨਹੀਂ ਉਠਾਇਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ, ਇੱਕ ਵਾਰੀ ਮਿਲੀ ਅਵਸਰ, ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਇੱਕ ਅਵਸਰ, ਇੱਕ ਮੌਕਾ। ਮੌਕਾ ਕਿਉਂ ਗਵਾਇਆ? ਆਲਸ। ਉਸ ਆਲਸ ਨੇ ਉੱਠਣ ਨਹੀਂ ਦਿੱਤਾ, ਆਲਸ ਨੇ ਜਪਣ ਨਹੀਂ ਦਿੱਤਾ, ਆਲਸ ਨੇ ਪੜ੍ਹਨ ਨਹੀਂ ਦਿੱਤਾ, ਆਲਸ ਨੇ ਪ੍ਰਭੂ ਨੂੰ ਸੋਚਣ ਨਹੀਂ ਦਿੱਤਾ। ਸਾਹਿਬ ਕਹਿੰਦੇ ਨੇ, ਕਮਾਲ ਦੀ ਗੱਲ, ਤੇਰਾ ਆਲਸ ਕਿੱਥੇ ਚਲਾ ਗਿਆ? ਤੂੰ ਇੰਨਾ ਫੁਰਤੀਲਾ।
ਔਰ ਇਤਨਾ ਉਦਮੀ ਹੈ, ਇਤਨਾ ਪੁਰਸ਼ਾਰਥੀ ਹੈ, ਹੈ ਤੇ ਬਹੁਤ ਵੱਡਾ ਉਦਮ। ਮਹਾ ਮੋਹਨੀ ਤੁਧ ਨਾ ਵਿਆਪੇ, ਤੇਰਾ ਆਲਸ ਕਹਾਂ ਗਇਓ ਰੀ। ਅਗਾਂਹ ਚੱਲ ਕੇ ਸਤਿਗੁਰੂ ਕਹਿੰਦੇ ਨੇ, ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਸਗਲੋ ਭਵਨ ਲੁਟਿਓ ਰੀ। ਜਿਸ ਆਲਸ ਨੇ ਦੇਵੀ ਦੇਵਤਾਵਾਂ ਤੱਕ ਨੂੰ ਲੁੱਟ ਲਿਆ। ਦੇਵਤੇ ਤੋਂ ਮੁਰਾਦ ਗਿਆਨੀ, ਦੇਵੀ ਤੋਂ ਮੁਰਾਦ ਜਿਹਨੂੰ ਸਮਝ ਹੈ, ਪਤਾ ਹੈ। ਜਿੱਥੇ ਦੀਵਾ ਜਲ ਗਿਆ, ਤੇ ਸਤਿਗੁਰੂ ਕਹਿੰਦੇ ਨੇ, ਕਮਾਲ ਦੀ ਗੱਲ, ਜਿੱਥੇ ਗਿਆਨੀ ਵੀ ਲੁੱਟੇ ਗਏ, ਵਿਚਾਰਕ ਵੀ ਲੁੱਟੇ ਗਏ, ਦਾਰਸ਼ਨਿਕ ਵੀ ਲੁੱਟੇ ਗਏ, ਚਿੰਤਕ ਵੀ ਲੁੱਟੇ ਗਏ। ਆਲਸ ਗਿਆਨੀਆਂ ਤੇ ਵੀ ਆ ਗਿਆ, ਆਲਸ ਵਿਚਾਰਕਾਂ ਤੇ ਵੀ ਆ ਗਿਆ। ਬੜੇ ਬੜੇ ਕਵੀ, ਚਿੰਤਕ, ਦਾਰਸ਼ਨਿਕ, ਉਹਨਾਂ ਨੇ ਵੀ ਸਾਹਮਣੇ ਆਲਸ ਦੀ ਦੀਵਾਰ ਨੂੰ ਤੋੜਨ ਵਿੱਚ ਆਪਣੀ ਅਸਮਰਥਾ ਜ਼ਾਹਿਰ ਕੀਤੀ। ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਸਗਲੋ ਭਵਨ ਲੁਟਿਓ ਰੀ। ਤਿੰਨ ਗੁਣਾਂ ਦੇ ਵਿੱਚ ਜੀ ਰਹੇ ਜਿਹੜੇ ਮਨੁੱਖ ਨੇ, ਤੂੰ ਤੇ ਤਿੰਨਾਂ ਹੀ ਗੁਣਾਂ ਨੂੰ ਲੁੱਟ ਲਿਆ, ਰਜੋ ਤਮੋ ਸਤੋ। ਤਮੋ ਗੁਣੀ, ਰਜੋ ਗੁਣੀ, ਸਤੋ ਗੁਣੀ। ਤਮੋ ਗੁਣੀ, ਕੁਛ ਵੀ ਕਰਮ ਨਹੀਂ, ਪਰਬਲ ਆਲਸ, ਲੇਕਿਨ ਮੰਗ ਬੜੀ ਪਰਬਲ। ਕੁਛ ਵੀ ਸਮਝ ਨਹੀਂ, ਲੇਕਿਨ ਮੰਗ ਬੜੀ ਪਰਬਲ, ਤੇ ਜਦ ਪੂਰਤੀ ਨਹੀਂ ਆਉਂਦੀ ਤੇ ਕ੍ਰੋਧ ਨਾਲ ਭਰ ਜਾਂਦੇ ਨੇ। ਇਹਨਾਂ ਨੂੰ ਕਹਿੰਦੇ ਨੇ ਤਮੋ ਗੁਣੀ। ਤਮ ਦਾ ਮਤਲਬ ਹੈ ਹਨੇਰਾ, ਅੰਧੇਰੇ ਦੇ ਵਿੱਚ ਰਹਿਣ ਵਾਲੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਬੇਸ਼ੁਮਾਰ ਐਸੇ ਜੀਵ ਨੇ ਜੋ ਅੰਧੇਰੇ ਦੇ ਵਿੱਚ ਰਹਿੰਦੇ ਨੇ। ਮੱਛਰ ਨੇ, ਅੰਧੇਰਾ ਪਸੰਦ ਹੈ। ਉੱਲੂ ਹੈ, ਅੰਧੇਰਾ ਪਸੰਦ ਹੈ। ਚਮਗਾਦੜ ਨੇ, ਅੰਧੇਰਾ ਪਸੰਦ ਹੈ। ਸਰਪ ਵੀ ਖਾਸ ਕਰਕੇ ਰਾਤ ਨੂੰ ਹੀ ਖੁੱਡਾਂ ਚੋਂ ਨਿਕਲਦੇ ਨੇ ਤੇ ਭਰਮਣ ਕਰਦੇ ਨੇ, ਦਿਨ ਨੂੰ ਖੁੱਡਾਂ ਦੇ ਅੰਦਰ ਚਲੇ ਜਾਂਦੇ ਨੇ। ਕੁਝ ਬਨਸਪਤੀ ਐਸੀ ਹੈ, ਰਾਤ ਨੂੰ ਖਿੜਦੀ ਹੈ, ਦਿਨ ਨੂੰ ਨਹੀਂ ਖਿੜਦੀ। ਹਿੰਦੁਸਤਾਨ ਵਿੱਚ ਐਸੇ ਫੁੱਲਾਂ ਨੂੰ ਰਾਤ ਕੀ ਰਾਨੀ ਕਹਿੰਦੇ, ਰਾਤ ਨੂੰ ਖਿੜਦੀ ਹੈ ਉਹ ਬਨਸਪਤੀ, ਦਿਨ ਨੂੰ ਨਹੀਂ ਖਿੜਦੀ। ਇਧਰ ਮੈਂ ਮਨੀਪੁਰ, ਆਸਾਮ ਦੇ ਇਲਾਕੇ 'ਚ ਦੇਖਿਆ, ਐਸੇ ਫੁੱਲ ਨੇ ਸਿਰਫ ਰਾਤ ਨੂੰ ਹੀ ਖਿੜਦੇ ਨੇ ਜੰਗਲ ਦੇ ਵਿੱਚ, ਦਿਨ ਨੂੰ ਨਹੀਂ। ਕਈ ਲੋਕ ਉਹਨਾਂ ਨੂੰ ਦੇਖਣ ਲਈ ਰਾਤ ਨੂੰ ਜਾਂਦੇ ਨੇ। ਰਾਤ ਦਾ ਪਹਿਲਾ ਪਹਿਰ ਸਮਾਪਤ ਹੁੰਦਾ, ਖਿੜਦੇ ਨੇ, ਦਿਨ ਨੂੰ ਮੁਰਝਾ ਜਾਂਦੇ ਨੇ।
ਕੁਝ ਐਸੀ ਬਨਸਪਤੀ ਹੈ ਜਿਸ ਦਾ ਰਾਤ ਦੇ ਅੰਧਕਾਰ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਚਾਨਣੇ ਨਾਲ ਤਾਲਮੇਲ ਨਹੀਂ ਬੈਠਦਾ। ਕੁਝ ਐਸੇ ਕੀੜੇ ਮਕੌੜੇ ਨੇ, ਰਾਤ ਦੇ ਹਨੇਰੇ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਚਾਨਣੇ ਨਾਲ ਨਹੀਂ। ਕੁਝ ਐਸੇ ਪੰਛੀ ਨੇ ਜਿਨ੍ਹਾਂ ਦਾ ਰਾਤ ਦੇ ਅੰਧਕਾਰ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਪ੍ਰਕਾਸ਼ ਨਾਲ ਨਹੀਂ। ਤਾਂ ਮੈਂ ਹੁਣ ਗੁਸਤਾਖੀ ਦੇ ਲਈ ਮਾਫੀ ਮੰਗ ਲਵਾਂ। ਬਹੁਤ ਸਾਰੇ ਐਸੇ ਮਨੁੱਖ ਨੇ ਜਿਨ੍ਹਾਂ ਦਾ ਰਾਤ ਦੀ ਤਾਰੀਕੀ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਉਜਾਲੇ ਨਾਲ ਨਹੀਂ, ਦਿਨ ਦੇ ਪ੍ਰਕਾਸ਼ ਨਾਲ ਨਹੀਂ। ਔਰ ਜਿਨ੍ਹਾਂ ਜਿਨ੍ਹਾਂ ਮਨੁੱਖਾਂ ਦਾ ਰਾਤ ਦੀ ਤਾਰੀਕੀ ਨਾਲ ਤਾਲਮੇਲ ਬੈਠਦਾ ਹੈ ਤੇ ਪ੍ਰਫੁੱਲਤਾ, ਉਹ ਫੁੱਲ ਦੀ ਤਰ੍ਹਾਂ ਖਿੜਦੇ ਨੇ ਸਿਰਫ ਰਾਤ ਨੂੰ, ਇਹਨਾਂ ਨੇ ਹੀ ਕਲੱਬਾਂ ਨੂੰ ਜਨਮ ਦਿੱਤਾ, ਥੀਏਟਰਾਂ ਨੂੰ ਜਨਮ ਦਿੱਤਾ, ਜੂਏ ਖਾਨਿਆਂ ਨੂੰ ਜਨਮ ਦਿੱਤਾ, ਮੈਖਾਨਿਆਂ ਨੂੰ ਜਨਮ ਦਿੱਤਾ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਰੌਣਕ ਹੀ ਰਾਤ ਦੀ ਹੈ, ਦਿਨ ਦੀ ਨਹੀਂ ਹੈ। ਔਰ ਜਿਨ੍ਹਾਂ ਦਾ ਦਿਨ ਦੇ ਉਜਾਲੇ ਨਾਲ ਜੋ ਹੈ ਤਾਲਮੇਲ ਬੈਠਿਆ, ਇਹਨਾਂ ਨੇ ਧਾਰਮਿਕ ਮੰਦਰਾਂ ਨੂੰ ਜਨਮ ਦਿੱਤਾ ਔਰ ਇਹਨਾਂ ਨੇ ਅੰਮ੍ਰਿਤ ਵੇਲੇ ਦੀ ਵਰਤੋਂ ਕੀਤੀ ਇਹਨਾਂ ਲੋਕਾਂ ਨੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਤਮ ਸੰਸਾਰ, ਸਾਹਿਬਾਂ ਨੇ ਕਹਿ ਦਿੱਤਾ ਹੈ, ਇਹ ਤੇ ਤਮੋ ਗੁਣੀ ਸੰਸਾਰ ਹੈ, ਬਹੁ ਗਿਣਤੀ ਤਮੋ ਗੁਣੀ ਦੀ ਹੈ। ਅੰਧੇਰੇ ਨਾਲ ਤਾਲਮੇਲ ਬੈਠਦਾ ਹੈ, ਪ੍ਰਕਾਸ਼ ਨਾਲ ਨਹੀਂ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਨ੍ਹਾਂ ਜਿਨ੍ਹਾਂ ਜੀਵਾਂ ਦਾ ਅੰਧੇਰੇ ਨਾਲ ਤਾਲਮੇਲ ਬੈਠਦਾ ਹੈ, ਹਾਨੀਕਾਰਕ ਨੇ। ਠੂੰਹੇ ਦਾ ਰਾਤ ਦੀ ਤਾਰੀਕੀ ਨਾਲ ਤਾਲੁਕ ਹੈ, ਰਾਤ ਨੂੰ ਨਿਕਲਦੇ ਨੇ। ਸੱਪ ਰਾਤ ਨੂੰ ਨਿਕਲਦੇ ਨੇ। ਸ਼ੇਰ ਸ਼ਿਕਾਰ ਲਈ ਰਾਤ ਨੂੰ ਨਿਕਲਦਾ ਹੈ। ਮੱਛਰ ਰਾਤ ਨੂੰ ਹੀ ਨਿਕਲਦੇ ਨੇ। ਚਮਗਾਦੜ ਰਾਤ ਨੂੰ ਹੀ ਉੱਡਦੇ ਨੇ। ਉੱਲੂ ਰਾਤ ਨੂੰ ਹੀ ਆਪਣੇ ਆਲਣੇ ਚੋਂ ਨਿਕਲਦਾ ਹੈ ਔਰ ਫਿਰ ਪੰਛੀਆਂ ਦੇ ਆਲਣੇ, ਜਿੱਥੇ ਪੰਛੀ ਸੁੱਤੇ ਪਏ ਹੁੰਦੇ ਨੇ, ਉਹਨਾਂ ਦੇ ਮਾਸੂਮ ਬੱਚੇ ਚੁਗਦਾ ਹੈ, ਉਹਨਾਂ ਦੇ ਅੰਡੇ ਚੁਗਦਾ ਹੈ, ਖਾਂਦਾ ਹੈ। ਰਾਤ ਦੇ ਅੰਧੇਰੇ ਨਾਲ ਜਿਨ੍ਹਾਂ ਪੰਛੀਆਂ ਦਾ ਔਰ ਜਿਸ ਜਿਸ ਪਸ਼ੂ ਦਾ ਤਾਲਮੇਲ ਬੈਠਿਆ ਹੈ, ਦੂਜਿਆਂ ਲਈ ਹਾਨੀਕਾਰਕ ਨੇ, ਨੁਕਸਾਨਦਾਰ ਨੇ, ਹਿੰਸਕ ਨੇ। ਔਰ ਮਨੁੱਖਾਂ ਬਾਰੇ ਸਾਹਿਬ ਤੇ ਇਹ ਕਹਿ ਰਹੇ ਨੇ, ਤਮ ਸੰਸਾਰ, ਅੰਧਕਾਰ, ਤਮੋ ਗੁਣੀ। ਬਹੁਤੇ ਮਨੁੱਖਾਂ ਦਾ ਵੀ ਤਮੋ ਗੁਣ ਨਾਲ ਤਾਲਮੇਲ ਬੈਠਿਆ ਹੈ, ਅੰਧੇਰੇ ਨਾਲ। ਇਹੀ ਕਾਰਨ ਹੈ ਮੰਦਰਾਂ ਦੀ ਰੌਣਕ ਉਜੜ ਗਈ, ਮੈਖਾਨਿਆਂ ਦੀ ਰੌਣਕ ਵਧ ਗਈ। ਧਾਰਮਿਕ ਮੰਦਰਾਂ ਦੀ ਰੌਣਕ ਖਤਮ ਹੋ ਗਈ, ਜੂਏ ਖਾਨਿਆਂ ਦੀ ਰੌਣਕ ਵਧ ਗਈ। ਉਹ ਦਿਨ ਲੰਘ ਗਏ ਕਿ ਕੀਰਤਨ ਹੋਆ ਰੈਣ ਸਬਾਈ, ਹੁਣ ਤੇ ਸਾਰੀ ਰਾਤ ਜੂਆ ਚੱਲਦਾ ਹੈ।
ਮੈਖਾਨਿਆਂ ਦੀ ਰੌਣਕ ਚੱਲਦੀ ਏ, ਵੇਸ਼ਿਆਲਿਆਂ ਦੀ ਰੌਣਕ ਚੱਲਦੀ ਏ, ਕਲੱਬ ਥੀਏਟਰਾਂ ਦੀ ਰੌਣਕ ਚੱਲਦੀ ਏ, ਧਾਰਮਿਕ ਮੰਦਰਾਂ ਦੀ ਗੱਲ ਰਹਿ ਗਈ ਦਿਨ ਦੇ ਸਮੇਂ, ਅੰਮ੍ਰਿਤ ਵੇਲੇ ਦੇ ਸਮੇਂ। ਤਾਲਮੇਲ ਬੈਠੇ ਆ ਜਿਨ੍ਹਾਂ ਦਾ ਰਾਤ ਦੀ ਤਾਰੀਕੀ ਨਾਲ, ਤੋਂ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ, ਉਹਨਾਂ ਦੇ ਮਨ ਦੇ ਵਿੱਚ ਵੀ ਅੰਧੇਰਾ ਹੈ, ਬੜਾ ਭਾਰੀ। ਕੋਈ ਸੱਚ ਦੀ ਸਮਝ ਨਹੀਂ, ਕੋਈ ਸੱਚ ਦਾ ਗਿਆਨ ਨਹੀਂ, ਕੋਈ ਬੋਧ ਨਹੀਂ। ਆਲਸ ਬੜਾ ਪ੍ਰਬਲ ਸੱਚ ਲਈ, ਔਰ ਕਰਮ ਕੋਈ ਮਹਾਨ ਕਰਨੇ ਨਹੀਂ ਤੇ ਮੰਗ ਬਹੁਤ ਜ਼ਿਆਦਾ, ਤੇ ਜਦ ਉਸ ਦੀ ਪੂਰਤੀ ਨਹੀਂ ਹੁੰਦੀ ਤਾਂ ਕ੍ਰੋਧ ਨਾਲ ਭਰ ਜਾਣਾ। ਅਤੀ ਕ੍ਰੋਧੀ ਮਨੁੱਖ ਤਮੋ ਗੁਣੀ ਹੁੰਦਾ ਹੈ, ਅਤੀ ਤ੍ਰਿਸ਼ਨਾਲੂ ਮਨੁੱਖ ਤਮੋ ਗੁਣੀ ਹੁੰਦਾ ਹੈ, ਅਤੀ ਈਰਖਾ ਨਾਲ ਭਰਿਆ ਹੋਇਆ ਮਨੁੱਖ ਤਮੋ ਗੁਣੀ ਹੁੰਦਾ ਹੈ। ਔਰ ਸਾਹਿਬ ਕਹਿੰਦੇ ਨੇ ਸਾਰਾ ਸੰਸਾਰ ਤਮੋ ਗੁਣੀ ਹੋ ਗਿਆ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ ਸਗਲੋ ਭਵਨ ਲੁਟਿਓ ਰੇ। ਐ ਆਲਸ, ਤੂੰ ਤਮੋ ਗੁਣੀਆਂ ਨੂੰ ਤੇ ਲੁੱਟਿਆ, ਪਰ ਕਮਾਲ ਦੀ ਗੱਲ ਹੈ, ਤੂੰ ਰਜੋ ਗੁਣੀਆਂ ਨੂੰ ਵੀ ਲੁੱਟ ਲਿਆ, ਤੂੰ ਸਤੋ ਗੁਣੀਆਂ ਨੂੰ ਵੀ ਲੁੱਟ ਲਿਆ। ਰਜੋ ਗੁਣੀ ਉਦਮੀ, ਬੜੇ ਉਦਮੀ ਨੇ, ਆਲਸ ਨਹੀਂ ਹੈ, ਭੱਜ ਦੌੜ ਬੜੀ ਹੈ। ਪਰ ਸਤਿਗੁਰ ਇੱਥੇ ਕਹਿੰਦੇ ਨੇ ਨਾਮ ਜਪਣ ਲਈ ਇਹ ਵੀ ਆਲਸੀ, ਜਿਨ੍ਹਾਂ ਦੀ ਜ਼ਿੰਦਗੀ 'ਚ ਇਤਨੀ ਭੱਜ ਦੌੜ ਹੈ ਔਰ ਕਹਿੰਦੇ ਨੇ ਬੜੀ ਬਿਜ਼ੀ ਹੈ ਲਾਈਫ, ਬੜੀ ਮਸਰੂਫ ਹੈ ਜ਼ਿੰਦਗੀ। ਤੇ ਇਸ ਦਾ ਮਤਲਬ ਹੈ ਇਹ ਤਮੋ ਗੁਣੀ ਤੇ ਨਹੀਂ ਨੇ, ਇਹ ਆਲਸੀ ਨਹੀਂ ਨੇ, ਇਹ ਦਲਿੱਦਰੀ ਨਹੀਂ ਨੇ, ਇਹ ਤੇ ਬਹੁਤ ਭੱਜ ਦੌੜ ਪਏ ਕਰਦੇ ਨੇ। ਜ਼ਿੰਦਗੀ ਦੇ ਵਿੱਚ ਬੜੀ ਭੱਜ ਦੌੜ ਹੈ, ਪਰ ਭੱਜ ਦੌੜ ਪ੍ਰਮਾਤਮਾ ਲਈ ਨਹੀਂ ਹੈ, ਭੱਜ ਦੌੜ ਗੁਰੂ ਲਈ ਨਹੀਂ ਹੈ, ਭੱਜ ਦੌੜ ਈਸ਼ਵਰ ਲਈ ਨਹੀਂ ਹੈ। ਰਾਜ ਯੋਗੀ ਉਸ ਨੂੰ ਕਹਿੰਦੇ ਨੇ, ਅੱਧੀ ਦੌੜ ਭੱਜ ਸੰਸਾਰ ਲਈ, ਅੱਧੀ ਦੌੜ ਭੱਜ ਨਿਰੰਕਾਰ ਲਈ। ਤਨ ਨੂੰ ਭਜਾ ਰਿਹਾ ਹੈ ਸੰਸਾਰ ਦੇ ਮਾਰਗ, ਮਨ ਨੂੰ ਚਲਾ ਰਿਹਾ ਨਿਰੰਕਾਰ ਦੇ ਮਾਰਗ। ਇਹ ਬਾਹਰੋਂ ਰਾਜਾ ਬਣਿਆ ਹੋਇਆ ਹੈ, ਅੰਦਰੋਂ ਯੋਗੀ ਹੈ। ਪਰ ਨਹੀਂ, ਜਿਸ ਪਾਸੇ ਤਨ ਭੱਜ ਰਿਹਾ, ਮਨ ਵੀ ਉਸੇ ਪਾਸੇ ਜਾ ਰਿਹਾ ਹੈ। ਤੇ ਸਾਹਿਬ ਇੱਥੇ ਕਹਿ ਰਹੇ ਨੇ ਰਜੋਗੁਣੀ ਵੀ ਲੁੱਟੇ ਗਏ, ਸਤੋਗੁਣੀ ਜੋ ਚੰਗਾ ਸੋਚਦੇ ਨੇ, ਚੰਗਾ ਲਿਖਦੇ ਨੇ, ਚੰਗਾ ਬੋਲਦੇ ਨੇ ਔਰ ਹਰ ਪੱਖੋਂ ਚੰਗਿਆਈਆਂ ਦਾ ਚਿੰਤਨ ਕਰਦੇ ਨੇ, ਇਹ ਵੀ ਆਲਸੀ, ਇਹ ਵੀ ਅੰਮ੍ਰਿਤ ਵੇਲੇ ਦੀ ਵਰਤੋਂ ਨਹੀਂ ਕਰਦੇ। ਔਰ ਇਸੇ ਅੰਮ੍ਰਿਤ ਵੇਲੇ ਦੀ ਮਹਿਮਾ ਬਿਆਨ ਕਰਦੇ ਹੋਏ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ। ਇੰਨੀ ਬਰਕਤ।
ਤੇ ਇਤਨੀ ਬਰਕਤ ਤੋਂ ਕੋਈ ਵਾਂਝਾ ਰਵੇ ਤੋ ਆਲਸੀ ਹੋਰ ਕੀ ਹੈ? ਤੇਰਾ ਆਲਸ ਕਹਾਂ ਗਇਓ ਰੀ। ਇਤਨੀ ਬਰਕਤ ਰੋਜ਼ ਬਰਸੇ, ਇਤਨੀ ਬਖਸ਼ਿਸ਼ ਰੋਜ਼ ਬਰਸੇ ਬਾਰਿਸ਼ ਦੀ ਤਰ੍ਹਾਂ, ਤੇ ਕੋਈ ਵਾਂਝਾ ਰਹਿ ਜਾਏ। ਕਿਉਂ ਵਾਂਝਾ ਰਹਿ ਗਿਆ? ਆਲਸ। ਤੇਰਾ ਆਲਸ ਕਹਾਂ ਗਇਓ ਰੀ। ਸਾਹਿਬ ਕਹਿੰਦੇ ਨੇ, ਕਮਾਲ ਦੀ ਗੱਲ, ਸਾਰਾ ਜਗਤ ਆਲਸ ਕਰਕੇ ਸੁੱਤਾ ਪਿਆ ਹੈ, ਪਰ ਤੇਰਾ ਆਲਸ ਕਿੱਥੇ ਚਲਾ ਗਿਆ? ਤੂੰ ਤੇ ਉੱਠ ਬੈਠੇ ਹੈ, ਤੂੰ ਤੇ ਬਖਸ਼ਿਸ਼ ਦਾ ਪਾਤਰ ਬਣ ਗਿਆ, ਤੂੰ ਤੇ ਬਖਸ਼ਿਸ਼ ਆਪਣੀ ਝੋਲੀ 'ਚ ਪਾ ਲਈ।